ਇਧਰ ASI Darshan Singh ji ਪਟਿਆਲਾ ਤੋਂ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਆ, ਧੰਨਵਾਦ ਕਰਦੇ ਹਾਂ ਜੀ।
ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਤੇ। ਲਓ ਜੀ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਟਰਾਲੀ ਖਿੱਚ ਮੁਕਾਬਲਾ ਪਿੰਡ ਰੁੜਕੀ ਜ਼ਿਲ੍ਹਾ Fatehgarh Sahib ਵਿਖੇ ਹੋਣਾ ਸੀਗਾ, ਉਹ ਅੱਜ ਸ਼ੁਰੂ ਹੋ ਚੁੱਕਿਆ ਜੀ। ਤੁਸੀਂ ਦੇਖ ਸਕਦੇ ਹੋ ਬੜੇ ਬੜੇ ਟਰੈਕਟਰ
ਵੀਰਾ ਜੀ, ਮੇਰੀ ਹਲਾਂ ਵਾਲੇ ਭਰਾਵਾਂ ਨੂੰ ਬੇਨਤੀ ਹੈ, ਕਿਉਂਕਿ ਆਪਾਂ ਨੇ ਇੱਕ ਗਰਾਊਂਡ ਆ ਜਿਹੜਾ ਉਹ ਪੱਧਰਾ ਕਰਨਾ ਹੁੰਦਾ।
ਪਹੁੰਚੇ ਨੇ ਜੀ। ਦੇਖ ਸਕਦੇ ਹੋ ਤੁਸੀਂ।
ਉਹ ਕਹਿੰਦੇ ਦਿਲ ਖਿੱਚਵਾਂ ਤੇ ਮਨਮੋਹਕ ਦ੍ਰਿਸ਼ ਬਣਿਆ ਹੋਇਆ ਮੇਰੇ ਵੀਰੋ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਟਰਾਲੀ ਪੈਣ ਲੱਗੀ ਹੈ ਟਰੈਕਟਰ ਦੇ ਪਿੱਛੇ।
ਲਾਈਟਾਂ ਨੇ ਜਿਹੜੀਆਂ ਪਹਿਲਾਂ ਹੀ ਟਿਮਟਮਾ ਰਹੀਆਂ ਨੇ ਤੇ ਨਾਲ ਹੀ ਕਹਿੰਦੇ ਸਟਾਰ ਫਤਿਹ ਲਾਈਵ tv.com ਵਾਲੇ ਵੀਰ ਵੱਲੋਂ ਇਸ ਸਾਰੇ ਦ੍ਰਿਸ਼ਾਂ ਨੂੰ ਪੂਰੇ ਵਰਲਡ ਦੇ ਵਿੱਚ ਕਹਿੰਦੇ ਟੈਲੀਕਾਸਟ ਕੀਤਾ ਜਾ ਰਿਹਾ। ਬੁਲਾ ਬਾਨਾ ਅਗਲਾ ਟਰੈਕਟਰ ਲੈ ਕੇ ਆ ਜਾਓ ਜੀ ਜਲਦੀ।
ਦੇਖ ਸਕਦੇ ਹੋ ਤੁਸੀਂ,
ਆਹ ਟਰੈਕਟਰ ਕਹਿੰਦੇ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਇਲਾਕੇ ਤੋਂ ਪੁੱਜਿਆ ਮੇਰੇ ਵੀਰੋ। ਮਜੀਠੇ ਤੋਂ ਅੱਗੇ ਵੱਲ ਨੂੰ ਜਾਈਏ ਉਸ ਏਰੀਏ ਤੋਂ ਕਹਿੰਦੇ ਕਾਲਾ ਅਫਗਾਨਾ ਪਿੰਡ ਆ ਉਸ ਮੁੰਡੇ ਦਾ, ਗੋਪੀ ਕਹਿੰਦੇ ਨੇ, ਜਿਹੜਾ ਕਹਿੰਦੇ ਟਰੈਕਟਰ ਲਈ ਆ ਰਿਹਾ ਇਸ ਵੇਲੇ, ਕਹਿੰਦੇ ਟਰੈਕਟਰ ਲਈ ਆ ਰਿਹਾ।
ਧੂੜਾਂ ਪੱਟੀਆਂ ਹੋਈਆਂ ਨੇ ਟਰੈਕਟਰਾਂ ਨੇ।
ਇਹ ਕਹਿੰਦੇ ਉਸ ਏਰੀਏ ਚੋਂ ਟਰੈਕਟਰ ਪੁੱਜਿਆ ਜਿਹੜੇ ਏਰੀਏ ਦਾ ਸੁਖਮਨ 1575 ਵਾਲਾ ਮੇਰੇ ਵੀਰੋ ਕਹਿੰਦੇ ਪ੍ਰਸਿੱਧ ਹੋਇਆ, ਉਸ ਏਰੀਏ ਤੋਂ ਪੁੱਜਿਆ। ਅੱਜ ਭਰਾ ਸਾਡੇ ਵਿੱਚ ਨਹੀਂ ਰਿਹਾ, ਪਰ ਕਹਿੰਦੇ ਆਹ ਟਰੈਕਟਰ ਉਸ ਏਰੀਏ ਤੋਂ ਪੁੱਜਿਆ ਹੋਇਆ। ਜੱਗਾ ਜੀ, ਕਰੀਏ ਗੱਲ ਇਸ ਟਰੈਕਟਰ ਬਾਰੇ।
ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ
ਰੋਕ ਲਓ ਜੀ, ਬਸ ਥੋੜਾ ਜਿਹਾ ਪਿੱਛੇ ਕਰ ਲਿਓ ਟਰੈਕਟਰ ਨੂੰ। ਹਾਂ, ਇਸ ਮੁੰਡੇ ਨੂੰ ਗੋਪੀ ਕਹਿੰਦੇ ਆ। ਜੱਗੇ ਜਾਣਦਾ ਇਸ ਗੱਭਰੂ ਨੂੰ ਹੈ? ਇਹ 21 ਜਨਵਰੀ ਨੂੰ ਆਪਾਂ ਨੂੰ ਮਿਲਿਆ ਸੀ ਕਿ ਨਾ ਉੱਥੇ ਤਰਨ ਤਾਰਨ? ਇਹ ਉਹੀ ਗੋਪੀ ਆ।
ਹੋ ਰਿਹਾ ਜੀ ਟਰੈਕਟਰ
ਹਾਂ
ਕਿਹੜੀ ਅਫਗਾਨਾ,
ਟਰਾਲੀ ਖਿੱਚ ਮੁਕਾਬਲਾ।
ਹਾਂ, ਕਿਹੜੀ ਅਫਗਾਨਾ ਨਹੀਂ, ਕਾਲਾ ਅਫਗਾਨਾ ਪਿੰਡ ਆ, ਗੋਪੀ ਨਾਮ ਆ ਮੁੰਡੇ ਦਾ।
ਕਿਹੜੀ ਅਫਗਾਨਾ ਵਾਲਾ ਕਹਿੰਦੇ ਗੋਪੀ।
ਇਹ ਕਹਿੰਦੇ ਤਰਨ ਤਾਰਨ ਦੇ ਆਪਾਂ ਨੂੰ ਸੁਰ ਸਿੰਘ ਦੀ ਧਰਤੀ ਤੇ ਮਿਲਿਆ ਸੀ ਮੇਰੇ ਵੀਰੋ। ਪਰ ਦੂਜੇ ਪਾਸੇ ਆਹ ਕਹਿੰਦੇ ਅਰਜਨ ਮੇਰੇ ਵੀਰੋ, ਅਰਜਨ ਤੇ ਇੱਕ ਅਰਜਨ ਬੈਲੀ ਯਾਰਾ, ਉਹ ਜ਼ੋਰ ਦਾ ਜਹਾਜ਼ ਗੱਲਾਂ ਮੈਚ ਕਰਾਵੇ।
ਆ ਭਾਗਾਂ ਵਾਲਾ ਸਵਰਾਜ ਗੱਲਾਂ ਮੈਚ ਕਰਾਵੇ, ਭਾਗਾਂ ਵਾਲਾ ਸਵਰਾਜ। ਲਓ ਸਾਹਮਣੇ ਕਹਿੰਦੇ ਮੇਰੇ ਵੀਰੇ ਕਾਲਾ ਅਫਗਾਨਾ ਪਿੰਡ ਆ ਮੇਰੇ ਵੀਰੇ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅੰਬਰਸਰੀਆ ਕਹਿੰਦੇ ਆਹ ਭਾਊ ਆਉਂਦਾ ਮੇਰੇ ਵੀਰੋ, ਅੰਬਰਸਰੀਆ ਕਹਿੰਦੇ ਭਾਊ ਆਉਂਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਹ ਕਰਦਾ ਹੋਇਆ ਕਮਾਲ।
ਉਹ ਕਮਾਲ ਕੀਤੀ ਹੋਈ ਆ, ਕਹਿੰਦੇ ਟਰਾਲੀ ਜ਼ੋਰ ਲਵਾ ਰਹੀ ਆ। ਦੇਖਣ ਨੂੰ ਕਹਿੰਦੇ ਟਰਾਲੀ ਉਹ ਖਾਲੀ ਖਾਲੀ ਜੀ ਲੱਗਦੀ ਆ, ਪਰ ਕਹਿੰਦੇ ਕਹਿੰਦੇ ਕਰਾਉਂਦੇ ਉਹ ਕਹਿੰਦੇ ਕਹਾਉਂਦੇ ਟਰੈਕਟਰਾਂ ਨਾਲ, ਉਹ ਕਹਿੰਦੇ ਗੱਡਾ ਗਹਿ ਕਰੀ ਜਾਂਦੀ ਆ ਮੇਰੇ ਵੀਰੋ, ਚੱਕਰ ਚੁੰਡਾ ਬਣਾਈ ਜਾਂਦੀ ਆ। ਐਨ ਇਹ ਦਸਮੇਸ਼ ਖਮਾਣੋ ਐਗਰੀਕਲ ਵਰਕਰਸ ਵਾਲਿਆਂ ਦੀ ਤਿਆਰ ਕੀਤੀ ਹੋਈ ਉਹ ਜੱਗਿਆ ਟਰਾਲੀ ਕਿਸੇ ਤੇ ਤਰਸ ਨਹੀਂ ਕਰਦੀ।
ਆਹ ਤਰਸ ਨਹੀਂ ਖਾਂਦੀ ਮੇਰੇ ਵੀਰੋ, ਇਹ ਤਾਂ ਕਹਿੰਦੇ ਵੱਡੇ ਵੱਡੇ ਟਰੈਕਟਰਾਂ ਦੇ ਨਾਨੀ ਯਾਦ ਕਰਾਤੀ ਆ, ਆਹ ਨਾਨੀ ਯਾਦ ਕਰਾਤੀ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਹ ਕਹਿੰਦੇ ਬਾਹਲੀ ਕੱਬੀ ਆ, ਰਹਿਮ ਨਹੀਂ ਕਰਦੀ ਮੇਰੇ ਵੀਰੋ। ਲਓ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਐਨ ਕਹਿੰਦੇ ਗੱਭਰੂ ਅੰਬਰਸਰੀਆ, ਕਿ ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਬਰਸਰੀਆ ਮੁੰਡਿਆ। ਆਹ ਭਾਊ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਆਹ ਗੋਪੀ, ਗੋਪੀ ਆਉਂਦਾ।
ਉਹ ਗੋਪੀ ਕਹਿੰਦੇ ਇਹਦੀ ਚੈਨੀ ਦੇ ਨਾਲ ਵੱਧ ਕੇ ਯਾਰੀ ਆ, ਭਰਾਵਾਂ ਤੋਂ ਵੱਧ ਕੇ ਪਿਆਰ ਆ ਗੋਸਲਾਂ ਵਾਲੇ ਚੈਨੀ ਦੇ ਨਾਲ ਆ। ਕਹਿੰਦੇ ਸੋਨਾਲੀਕਾ ਸਰਦਾਰੀ ਵਾਲੇ ਕਹਿੰਦੇ ਜਸਵੀਰ ਸੱਜੇ ਉਹਨਾਂ ਦੇ ਨਾਲ ਆ। ਮੁੰਡੇ ਦੀ ਭਰਾਵਾਂ ਤੋਂ ਵੱਧ ਕੇ ਯਾਰੀ ਆ, ਪਰ ਕਹਿੰਦੇ ਠੁਮਕ ਠੁਮਕ ਅੱਗੇ ਵਾਲੇ ਨੂੰ ਪੱਬ ਧਰਦਾ ਮੁੰਡਾ, ਭੋਚ ਭੋਚ ਕੇ ਪੱਬ ਧਰਨ ਲੱਗਾ ਵੀ trali ਨੇ। ਐਨ ਕਹਿੰਦੇ ਬਈ ਸੋਚਾਂ ਦੇ ਵਿੱਚ ਪਿਆ ਹੋਇਆ, ਵਹਿੰਦਿਆਂ ਵਹਿੰਦਿਆਂ ਉਹ trali ਅੱਗੇ ਵੱਲ ਨੂੰ ਜਾ ਰਹੀ ਆ। ਉਹ ਲਾਟ ਨਹੀਂ ਟੁੱਟ ਰਹੀ, ਧੂਆਂ ਬਰੋਲ ਹੁੰਦਾ ਜਾ ਰਿਹਾ। ਅੱਜ ਕੱਲ ਜਿਹੜਾ ਮੱਛਰ ਜਿਹਾ ਵੱਧਦਾ ਜਾਂਦਾ ਨਾ, ਉਹ ਅੱਜ ਸਾਰਾ ਖਤਮ ਕਰ ਦੇਣਾ, ਉਹ ਸਾਰਾ ਖਤਮ ਕਰ ਦੇਣਾ ਜੱਗਾ ਜੀ।
ਆਹ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਵੀਰੋ। ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਸਵਰਾਜ 855 ਮੇਰੇ ਵੀਰੋ। ਅਗਲਾ ਮੈਚ ਹੈ ਜੀ ਹਲਵਾਰਾ ਫੀਟ 50-50 ਡੀ।
ਉਦੋਂ ਅਗਲੇ 3-4 ਸੱਦ ਲਿਓ ਜੀ। ਰੁਕੋ ਜੀ, ਰੁਕੋ ਰੁਕੋ,
ਰੋਕ ਲਓ ਜੀ, ਰੋਕੋ ਰੋਕੋ ਸਾਗੇ ਵਾਲਾ ਜੀ।
ਇੱਧਰ ਦੀ ਜਾਣਾ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਪਤਾ ਨਹੀਂ ਇੱਧਰ ਦੀ ਜਾਣਾ। ਜੇ ਸਾਗਾ ਲਾਉਣਾ ਵੀ ਆ ਤਾਂ ਐਡਵਾਂਸ ਤਾਂ ਇੱਧਰ ਦੀ ਲਾਉਣਾ, ਇੱਧਰ ਦੀ ਨਹੀਂ ਲਾਉਣਾ। ਹਾਂ, ਉੱਧਰ ਦੀ ਕੋਈ ਗੱਲ ਨਹੀਂ ਵੀਰੇ, ਅੱਗੇ ਤੋਂ ਧਿਆਨ ਰੱਖਿਓ। ਇੱਧਰ
ਲਓ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ ਮੇਰੇ ਵੀਰੋ,
ਆਹ ਜ਼ੋਰ ਲੱਗਿਆ ਹੋਇਆ ਮੇਰੇ ਵੀਰੋ, ਟਰੈਕਟਰ ਗਤੀ ਦੇ ਵਿੱਚ ਆਉਂਦਾ ਕਾਲੇ ਅਖਵਾਨਾਂ ਵਾਲਾ ਗੋਪੀ।
ਆਹ ਗੋਪੀ ਆ ਗਿਆ, ਬੱਲੇ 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 ਬੱਲੇ।
ਕਿਉਂ ਗੋਪੀ ਇਹ ਐ ਕਾਹਤੋਂ ਨੱਚਣ ਜੇ ਲਾਈ ਜਾਂਦੀ ਆ? ਦੇਖੀ ਕਿਤੇ ਤੇ ਕੋਈ ਬਰਗਰ ਵਗੈਰਾ ਤਾਂ ਨਹੀਂ ਜ਼ਿਆਦਾ ਖਾ ਲੇ ਵੀ ਇਦਾਂ ਹੀ ਇਹਦੀ ਪ੍ਰੈਕਟਿਸ ਵੀ ਹੋ ਜੂਗੀ ਥੋੜੀ ਜਿਹੀ ਢਿੱਡ ਦੀ। ਇਹਦਾ ਟਾਈਮ ਆ ਜੀ ਜਿਹੜਾ 3 ਮਿੰਟ 12 ਸੈਕਿੰਡ 28 ਮਾਈਕਰੋ, 3 ਮਿੰਟ 12 ਸੈਕਿੰਡ।
ਲਓ ਜੀ,
ਸਾਡੇ ਭਰਾਵਾਂ ਵੱਲੋਂ ਜਿਹੜਾ
ਨਵੇਂ ਟਰੈਕਟਰ ਪਿੱਛੇ ਪਾ ਰਹੇ ਜੀ trali.
ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ।
ਹਲਵਾਰਾ ਫੀਟ ਕਲੱਬ ਦਾ ਜਿਹੜਾ 50-50 ਡੀ ਪੁੱਜ ਗਿਆ। ਪ੍ਰਿੰਸ ਕਟਾਰੀ 555 ਅਰਜਨ ਵੀਰਾ ਜੀ, ਆਪਾਂ ਟਰੈਕਟਰ ਗਰਾਊਂਡ ਦੇ ਵਿੱਚ ਲੈ ਆਈਏ। ਬੇਨਤੀ ਹੈ ਸਾਡੇ ਭਰਾ ਨੂੰ, ਧੰਨ ਧੰਨ ਬਾਬਾ ਜੋਗੀ ਪੀਰ ਜੀ 605 ਉਹ ਵੀ ਗਰਾਊਂਡ ਦੇ ਵਿੱਚ ਆਵੇਗਾ।
ਆ ਜਾਂਦੇ ਪ੍ਰੀਤ 6049 ਵਾਲੇ, ਪ੍ਰੀਤ 6049 ਵਾਲੇ ਆ ਜਾਓ।
trali ਖਿੱਚ ਮੁਕਾਬਲਾ ਹੋ ਰਿਹਾ ਜੀ ਟਰੈਕਟਰਾਂ ਦੀ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਜਲਦੀ ਆਪਾਂ ਮੈਦਾਨ ਦੇ ਵਿੱਚ ਲੈ ਆਈਏ ਅਗਲਾ ਟਰੈਕਟਰ ਜੀ।
ਪ੍ਰੀਤ 6049 ਵੀਰੇ ਗਰਾਊਂਡ ਦੇ ਵਿੱਚ ਹੁਣੇ ਤੋਂ ਐਡਵਾਂਸ ਦੇ ਵਿੱਚ ਖੜੇਗਾ। ਉਸ ਤੋਂ ਬਾਅਦ ਧੰਨ ਧੰਨ ਬਾਬਾ ਤੋਤਾਪੁਰੀ ਜੀ, ਜੱਗਾ ਜੀ ਉਹੀ ਆ ਧੰਨ
ਉਹੀ ਹੈ ਜੀ ਹੈਪਾ ਜੋਗੀ ਮਾਜਰਾ।
ਸ੍ਰੀ ਫਤਿਹਗੜ੍ਹ ਸਾਹਿਬ ਪ੍ਰੀਤ 6049 ਪ੍ਰਿੰਸ ਕਟਾਰੀ ਹੈਪਾ ਜੋਗੀ ਮਾਜਰਾ। ਉਸ ਤੋਂ ਪਹਿਲਾਂ ਵੀਰੇ 9ਵਾਂ ਨੰਬਰ ਧੰਨ ਧੰਨ ਬਾਬਾ ਜੋਗੀ ਪੀਰ ਅਰਜਨ 605 ਦਾ ਤੇ ਫੇਰ ਹੈਪਾ ਜੋਗੀ ਮਾਜਰਾ। ਇਹ ਸਾਰੇ 10 ਦੇ 10 5 ਦੇ 5 ਟਰੈਕਟਰ ਗਰਾਊਂਡ ਦੇ ਵਿੱਚ ਜਲਦੀ ਨਾਲ ਇਕੱਠੇ ਹੋਣਗੇ। ਪ੍ਰਿੰਸ ਕਟਾਰੀ
ਪ੍ਰੀਤ 6049, ਪ੍ਰੀਤ 6049, ਉਹ ਇਸ ਮੈਚ ਤੋਂ ਬਾਅਦ ਜਿਹੜਾ ਮੁਕਾਬਲਾ ਉਹ ਗਰਾਊਂਡ ਦੇ ਵਿੱਚ ਆਵੇਗਾ।
ਲਓ ਜੀ, ਸ਼ੁਰੂ ਹੈ ਜੀ।
ਫੇਰ ਜਿਹੜਾ ਮੈਚ ਹੋਵੇਗਾ ਮੇਰੇ ਵੀਰੋ ਪ੍ਰਿੰਸ ਕਟਾਰੀ 555, ਫਿਰ ਧੰਨ ਧੰਨ ਬਾਬਾ ਜੋਗੀ ਪੀਰ ਜੀ ਅਰਜਨ 605, ਉਹ ਵੀ ਮੈਦਾਨ ਦੇ ਵਿੱਚ ਲੈ ਆਓ ਟਰੈਕਟਰ। ਬੇਨਤੀ ਹੈ ਜੀ ਸਾਡੇ ਵੀਰਾਂ ਨੂੰ।
ਆਹ ਟਰੈਕਟਰ ਕਹਿੰਦੇ ਜੀ ਹਲਵਾਰਾ ਫੀਟ ਕਲੱਬ ਦੇ ਬੈਨਰ ਹੇਠ ਖੇਡਦਾ। ਆਹ ਟਰੈਕਟਰ ਜਿਹੜਾ ਹਲਵਾਰਾ ਫੀਟ ਕਲੱਬ ਦੇ ਬੈਨਰ ਹੇਠ ਖੇਡਦਾ ਮੇਰੇ ਵੀਰੋ। ਸੈੱਟ ਕਰਨਾ ਜੇ ਹੁੰਦਾ ਬਾਈ, ਰੋਕੋ ਬਸ। ਇਹ ਟਰੈਕਟਰ ਤੇ ਭੂਪੀ ਹਲਵਾਰਾ ਤੇ ਪ੍ਰਦੀਪ ਅੰਕਲ ਜੀ ਹਲਵਾਰੇ ਵਾਲੇ ਵੱਡਾ ਮਾਣ ਕਰਦੇ ਆ। ਉਹ ਮੁੰਡੇ ਦਾ ਇੰਦੂ ਨਾਮ ਆ ਜਿਹੜਾ ਪਾਇਲਟ ਆ, ਇਹਦਾ ਧੂਰਕੋਟ ਪਿੰਡ ਆ, ਮੰਡੀ ਅਹਿਮਦਗੜ੍ਹ ਦੀ ਗੋਦੀ ਦੇ ਵਿੱਚ ਵਸਿਆ ਹੋਇਆ ਪਿੰਡ ਆ ਮੇਰੇ ਵੀਰੋ। ਉੱਥੋਂ ਇਹ ਮੁੰਡਾ ਕਹਿੰਦੇ ਇਹ ਬਿਲੋਂਗ ਕਰਦਾ ਇੰਦੂ ਧੂਰਕੋਟੀਆ।
ਮਾਟਾ ਕੱਢ ਰਹੇ ਟਰੈਕਟਰ, ਦੇਖ ਸਕਦੇ ਹੋ ਤੁਸੀਂ।
ਲਓ ਸਾਹਮਣੇ ਦੇਖੀਏ, ਇੱਕ ਵਾਰੀ ਤਾਂ ਭੱਜਿਆ ਸੀ ਇਹ ਆਨ ਕਹਿੰਦੇ ਜੌਂਡੀਅਰ ਕਰੰਟ ਤਾਂ ਪੂਰਾ ਦਿਖਾਉਂਦਾ, ਉਹ ਜੌਂਡੀਅਰ ਕਰੰਟ ਔਰ ਪੂਰਾ ਦਿਖਾਉਂਦਾ ਮੇਰੇ ਵੀਰੋ।
ਕਾਢ ਨਿਕਲ ਗਈ ਟਰੈਕਟਰ ਦੀ।
trali ਦੇ ਉੱਤੇ ਖਾਲਸਾਈ ਨਿਸ਼ਾਨ ਝੂਲ ਰਹੇ ਨੇ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਆਹ ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ, ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ ਮੇਰੇ ਵੀਰੋ। ਇਹ ਕਹਿੰਦੇ ਹਲਵਾਰੇ ਵਾਲਾ, ਆਹ ਵੇਖੋ ਸਾਹਮਣੇ ਮੇਰੇ ਵੀਰੋ। ਜਾਂ ਫਿਰ ਕਹਿੰਦੇ trali ਖਿੱਚ ਮੈਚਾਂ ਦੀ ਗੱਲ ਹੈ, ਕਹਿੰਦੇ ਬਹੁਤ ਵੱਡਾ ਨਾਮ ਹੈ।
ਓਏ ਬਹੁਤ ਵੱਡਾ ਨਾਮ ਆ ਮੇਰੇ ਵੀਰੋ, ਵੱਡੇ ਨਾਮ ਨੇ, ਵੱਡੀ ਖੇਡ ਬਣਦੀ ਜਾਂਦੀ ਆ। ਨਹੀਂ ਪੂਰੇ ਪੀਕ ਲੈਵਲ ਤੇ ਆ, ਹਾਲੇ ਤਾਂ ਕਹਿੰਦੇ ਕੰਮ ਸਿਰ ਤੇ ਆ ਗਿਆ। 12 ਤਰੀਕ ਲਾਸਟ ਆ, ਪਰ ਕਹਿੰਦੇ ਮਈ ਦੇ ਐਡਵਾਂਸ ਬੁਕਿੰਗ ਹੁਣ ਤੋਂ ਹੀ ਚੱਲੀ ਜਾਂਦੀ ਆ, ਹੁਣ ਤੋਂ ਹੀ ਚੱਲੀ ਜਾਂਦੀ ਆ। ਇੰਦੂ ਆਉਂਦਾ ਵੀ ਜੱਗਿਆ।
ਆਹ ਇੰਦੂ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲਓ ਕਹਿੰਦੇ ਧੂੜਕੋਟ ਪਿੰਡ ਆ ਇਸ ਨੌਜਵਾਨ ਦਾ, ਮੰਡੀ ਅਹਿਮਦਗੜ੍ਹ ਦਾ ਏਰੀਆ। ਆਹ ਵੇਖੋ ਸਾਹਮਣੇ, ਹਲਵਾਰਾ ਫੀਏਟ ਕਲੱਬ ਦਾ ਆਓ ਜਾਂਦਾ।
ਵੇਟ ਸਕਦੇ ਹੋ ਤੁਸੀਂ।
ਓਏ ਆਓ ਜਾਂਦਾ ਨੱਚਦਾ, ਉਹ ਜਿਵੇਂ ਸੱਜ ਚ ਪਾ ਕੇ ਉਹ ਝਾਲੇ ਸੰਜਦੇ ਆ ਨਾ, ਏਦਾਂ ਕਹਿੰਦੇ ਓਏ ਏਦਾਂ ਮਿੱਟੀ ਹਰਕਤ ਕਰਦੀ ਐ trali ਦੇ ਵਿੱਚ। ਕਹਿੰਦੇ ਗੱਲਾਂ ਵੱਖਰੀਆਂ ਨੇ, ਓਏ ਗੱਲਾਂ ਵੱਖਰੀਆਂ, ਓਏ ਇਕੱਠ ਵੱਧਦੀ ਜਾਂਦਾ ਜੱਗਿਆ ਪ੍ਰਬੰਧਾਂ ਪੱਖੋਂ। ਉਹ ਰੁੜਕੀ ਪਿੰਡ ਦਾ ਗਰਾਊਂਡ, ਉਹ ਦੇਖ ਨਜ਼ਾਰਾ,
ਆਓ ਦੇਖ ਨਜ਼ਾਰਾ।
ਓਏ ਬੱਲੇ ਬੱਲੇ ਬੱਲੇ,
ਆਓ ਸ਼ਾਬਾਸ਼ ਸ਼ਾਬਾਸ਼,
ਓਏ ਕਮਾਲ ਹੋਈ ਜਾਂਦੀ ਆ,
ਓ ਦੁਨੀਆ ਮੈਚਾਂ ਤੇ ਦਿਆਲ ਹੋਈ ਜਾਂਦੀ ਆ।
ਹੁੱਲੇ ਹੁਲਾਰੇ ਨੇ,
ਆਓ ਵੱਖਰੇ ਨਜ਼ਾਰੇ ਨੇ।
ਉਹ ਸਾਹਮਣੇ ਕਹਿੰਦੇ ਇਸ ਵੇਲੇ ਸਾਹਮਣੇ ਓਏ ਕਹਿੰਦੇ ਹਲਵਾਰਾ ਫੀਡ ਕਲੱਬ ਵਾਲਿਆਂ ਦਾ ਉਹ ਜੌਂਡੀਅਰ ਭੁੱਖ ਨਹੀਂ ਆਉਂਦਾ, ਉਹ ਝੋਟੇ ਜਿੰਨੀ ਜਾਨ, ਓਏ ਕਮਾਲ, ਓਏ ਕਮਾਲ। ਇਹਦਾ ਸਮਾਂ ਜੀ 2 ਮਿੰਟ 53 ਸੈਕਿੰਡ 97 ਮਾਈਕਰੋ।